ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਕੋਲੇ ਨਾ ਕਾਫੀ ਕਲਾਇੰਟ ਇੱਦਾਂ ਦੇ ਜੁੜੇ ਹੁੰਦੇ ਆ ਜਿਨ੍ਹਾਂ ਨੇ ਇੱਕ ਘਰ ਦੇ ਵਿੱਚੋਂ ਹੀ 10-10 15-15 ਮੈਂਬਰ ਸਾਡੇ ਨਾਲ ਹੀ ਜੁੜ ਕੇ ਆਪਣੇ ਜਿਹੜੇ ਵੀਜ਼ਾ ਲੈ ਕੇ ਬਾਹਰ ਪਹੁੰਚਦੇ ਆ। ਸੋ ਬਾਈ ਜੀ ਹੁਣਾਂ ਦਾ ਵੀ ਇੱਦਾਂ ਦਾ ਹੀ ਸਿਸਟਮ ਆ, ਸਾਡੇ ਨਾਲ ਕਾਫੀ ਲੰਮੇ ਟਾਈਮ ਤੋਂ ਜੁੜੇ ਹੋਏ ਆ। ਅੱਜ ਨਵਾਂ ਪਾਸਪੋਰਟ ਲੈ ਕੇ ਜਾ ਰਹੇ ਆ ਵਿਜ਼ਟਰ ਵੀਜ਼ੇ ਦਾ, ਜਿਹੜਾ ਇਹਨਾਂ ਨੇ ਅੱਜ ਅਪਰੂਵ ਕਰਵਾਇਆ। ਇਸ ਤੋਂ ਪਹਿਲਾਂ ਸਟੂਡੈਂਟ ਵੀਜ਼ੇ ਤੇ ਬਾਕੀ ਜਿਹੜੀਆਂ ਸਰਵਿਸਿਜ਼ ਹੁੰਦੀਆਂ ਮੈਕਰੋ ਗਲੋਬਲ ਕੋਲੇ ਜਾਂ canada ਦੇ ਵਿੱਚ ਜਿਹੜੀ immigration ਨਾਲ ਵੀ ਉੱਧਰ ਜੁੜੇ ਹੋਏ ਆ, ਜਿਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਸਰਵਿਸਿਜ਼ ਲੈ ਚੁੱਕੇ ਆ। ਸ਼ਾਇਦ ਤੁਸੀਂ ਜਾਣਦੇ ਵੀ ਹੋਵੋ ਇਹਨਾਂ ਨੂੰ। ਜਦੋਂ ਆਪਾਂ ਚੰਡੀਗੜ੍ਹ ਵੱਲ ਨੂੰ ਜਾਂਦੇ ਹਾਂ, ਜੇ ਸਮਰਾਲੇ ਵੱਲ ਦੀ ਜਾਂਦੇ ਹਾਂ, ਤਾਂ ਤੁਸੀਂ ਨੀਲੋਂ ਪੁਲ ਕੋਲੇ ਇੱਕ ਹੋਟਲ ਦੇਖਿਆ ਹੋਊ, ਜਿੱਥੇ ਆਮ ਹੀ ਕਾਫੀ ਮਸ਼ਹੂਰ ਨੇ ਬ੍ਰੈਡ ਪਕੌੜਿਆਂ ਦਾ, ਜਿੱਥੇ ਲੋਕ ਆਮ ਹੀ ਖੜ੍ਹ ਕੇ ਛਕ ਕੇ ਜਾਂਦੇ ਆ ਇਹ ਚੀਜ਼ਾਂ। ਸੋ ਬਾਈ ਜੀ, ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਸਰ ਜੀ ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਸਟਾਫ ਨੇ ਵੀ ਅਟੈਂਡ ਕੀਤਾ ਸਾਨੂੰ ਜੀ। ਸਾਨੂੰ ਕੋਈ ਇੱਥੋਂ ਦਿੱਕਤ ਨਹੀਂ ਆਈ ਹੈਗੀ ਜੀ। ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਜਲਾਲਾਬਾਦ ਨੇ ਜੀ, ਉਹਨਾਂ ਨੂੰ ਵੀ ਸੱਦ ਕੇ ਇੱਥੋਂ ਅਸੀਂ ਵੀਜ਼ੇ ਲਵਾਏ।
ਤੇ ਉੱਦਾਂ ਤੁਸੀਂ ਜਿਹੜੀ immigration ਨਾਲ ਵੀ ਜੁੜੇ ਹੋਏ ਹੋ ਹਨਾ ਆਪਣੇ ਬੱਚੇ?
ਹਾਂ ਜੀ, ਹਾਂ ਬੇਟਾ GD immigration ਦੇ ਵੀ ਜਾਂਦਾ ਜੀ ਸਾਡੇ।
ਓਕੇ ਓਕੇ, ਉੱਧਰ ਕਿਵੇਂ ਚੱਲ ਰਿਹਾ ਜੀ ਉੱਧਰ ਵੀ ਪ੍ਰੋਸੈਸ?
ਉੱਧਰ ਵੀ ਬਹੁਤ ਵਧੀਆ ਕਰ ਰਹੇ ਨੇ ਜੀ ਸਾਨੂੰ ਅਟੈਂਡ ਜੀ। ਉਹਨਾਂ ਨੇ ਸਾਨੂੰ ਸਾਰਾ ਕੁਝ ਵਧੀਆ ਲਾਈਨ 'ਤੇ ਪਾਇਆ ਹੋਇਆ ਜੀ। ਜਿਵੇਂ ਉਹ ਕਹਿੰਦੇ ਨੇ ਅਸੀਂ ਬੇਟਾ ਉੱਕਣੀ ਕਰੀ ਜਾਂਦਾ ਜੀ, ਵਧੀਆ ਕਰ ਰਹੇ ਨੇ ਜੀ।
ਧੰਨਵਾਦ ਬਾਈ ਜੀ ਇੰਨਾ ਵਿਸ਼ਵਾਸ ਕਰਨ ਲਈ, ਇੰਨੇ ਕੇਸ ਤੁਸੀਂ ਸਾਨੂੰ ਪ੍ਰੋਵਾਈਡ ਕਰਦੇ ਆ, ਇੱਕ ਪਰਿਵਾਰ ਦੇ ਵਾਂਗੂ ਮੀਨਸ ਕਿ ਸਾਡੇ ਨਾਲ ਡੀਲ ਕਰਦੇ ਨੇ ਆਲਵੇਜ਼।
ਹਾਂ ਹਾਂ ਹਾਂਜੀ ਹਾਂ।
ਸੋ ਦੋਸਤੋ, ਤੁਸੀਂ ਵੀ ਜੇ ਬਾਹਰ ਜਾਣਾ ਚਾਹੁੰਦੇ ਆ ਤਾਂ ਮੈਕਰੋ ਗਲੋਬਲ ਦੇ ਕਿਸੇ ਵੀ ਆਫਿਸ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਜੇ ਤੁਸੀਂ canada ਦੇ ਵਿੱਚ ਰਹਿੰਦੇ ਆ ਤਾਂ ਉੱਥੇ GD immigration limited ਨੂੰ ਕੰਟੈਕਟ ਕਰ ਸਕਦੇ ਹੋ। ਧੰਨਵਾਦ,
ਬਾਕੀ ਸਾਨੂੰ ਭੁਪਿੰਦਰ ਸਰ ਜੀ ਬਹੁਤ ਵਧੀਆ ਅਟੈਂਡ ਕੀਤਾ ਇਹਨਾਂ ਨੇ। ਅਸੀਂ ਗਏ ਸੀ ਮੋਗੇ ਜੀ, ਉਹਨਾਂ ਨੇ ਸਾਨੂੰ ਘਰ ਵਾਂਗੂ ਬਹੁਤ ਪਿਆਰ ਦਿੱਤਾ, ਤਾਂ ਹੀ ਇਹਨਾਂ ਨਾਲ ਅਸੀਂ ਹੋਰ ਵੀ ਵੱਧ ਜੁੜ ਗਏ ਜੀ। ਠੀਕ ਹੈ।
ਧੰਨਵਾਦ ਬਾਈ।